ਕਮੇਟੀ ਦਾ ਇਹ ਫੈਸਲਾ ਕਿ 15 ਮਿੰਟ ਦੇਣੇ ਆ, ਚਾਹੇ ਜਥੇਬੰਦੀ ਦਾ ਇੱਕ ਬੁਲਾਰਾ ਬੋਲ ਲੇ ਤੇ ਭਾਵੇਂ ਦੋ ਬੋਲ ਲੈਣ ਤੇ ਭਾਵੇਂ ਤਿੰਨ ਬੋਲ ਲੈਣ, ਮਿੰਟ 15 ਹੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਫੇਰ ਨਾ ਤੁਸੀਂ ਕਿਹੋ ਅਸੀਂ ਵੱਧ ਟਾਈਮ ਨਹੀਂ ਦੇਣਾ। ਜੇ ਤੁਹਾਨੂੰ ਐਂ ਲੱਗਦਾ ਆਪਦੀ ਐਡਜਸਟਮੈਂਟ ਕਰ ਲਓ, ਇੱਕ ਬੁਲਾ ਲਓ, ਮੇਰੇ ਵੱਲੋਂ ਚਾਰ ਬੁਲਾ ਲਓ ਭਾਵੇਂ ਜਥੇਬੰਦੀ ਦੇ, ਮਿੰਟ 15 ਹੀ ਮਿਲਣਗੇ। ਜੇ ਕੋਈ ਵੱਧ ਲੈਣ ਦੀ ਕੋਸ਼ਿਸ਼ ਕਰੂ ਸਾਥੀਓ, ਮੈਂ 1 ਮਿੰਟ ਪਹਿਲਾਂ ਤੁਹਾਨੂੰ ਸੂਚਿਤ ਵੀ ਕਰ ਦੂੰਗਾ ਤੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਦੋਂ ਮਾਈਕ ਛੱਡ ਦਿਓ। ਹੁਣ ਮੈਂ ਬੇਨਤੀ ਕਰੂੰਗਾ ਮਿੱਠੂ ਸਿੰਘ ਘੁੱਦਾ, ਆਗੂ ਐਕਸ਼ਨ ਕਮੇਟੀ, ਇਹ ਸਾਥੀ ਇੱਕ ਮੱਖਣ ਸਿੰਘ ਗੁਰੂਸਰ, ਇਹ ਆਪਦਾ ਭਾਈ ਐਡਜਸਟਮੈਂਟ ਕਰ ਲਓ ਵੀ ਕਿੰਨੇ ਕਿੰਨੇ ਟਾਈਮ ਬੋਲਣਾ। ਮਿੱਠੂ ਸਿੰਘ 5 ਮਿੰਟ ਤੇ ਮੱਖਣ ਸਿੰਘ 10 ਮਿੰਟ। ਹੁਣ ਤੁਹਾਡੇ ਸਾਹਮਣੇ ਮੱਖਣ ਸਿੰਘ ਘੁੱਦਾ ਆਪਣੇ ਵਿਚਾਰ ਪੇਸ਼ ਕਰਨਗੇ। ਕਾਮਰੇਡ ਮਿੱਠੂ ਸਿੰਘ ਘੁੱਦਾ।
ਸਤਿਕਾਰਯੋਗ ਪਿੰਡਾਂ ਚੋਂ ਆਈਆਂ ਮੇਰੀਆਂ ਭੈਣਾਂ ਤੇ ਸਾਥੀਓ, ਸਾਨੂੰ ਇਹ ਵਾਰ-ਵਾਰ ਥਾਣਿਆਂ ਦੇ ਅੱਗੇ, ਹੋਰ ਕਚਹਿਰੀਆਂ ਦੇ ਅੱਗੇ ਕਿਉਂ ਆਉਣਾ ਪੈਂਦਾ ਹੈ? ਦੇਸ਼ ਆਜ਼ਾਦ ਹੋਏ ਨੂੰ 76 ਸਾਲ ਗੁਜ਼ਰ ਗਏ ਨੇ, ਪਰ 76 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੀ ਦਿਸ਼ਾ ਜਿਹੜੀ ਉਹ ਨਹੀਂ ਸੁਧਰੀ। ਸੋ ਇਸ ਕਰਕੇ ਜਿਹੜੇ ਕਿਰਤੀ ਲੋਕਾਂ ਤੇ ਹਮਲੇ ਆ, ਉਹ ਦਿਨੋਂ ਦਿਨ, ਦਿਨੋਂ ਦਿਨ ਵੱਧਦੇ ਜਾ ਰਹੇ ਆ। ਨਾ ਤਾਂ ਕੋਈ ਇਹ ਪਹਿਲਾ ਹੈ, ਨਾ ਕੋਈ ਇਹ ਲਾਸਟ ਹੈ ਵੀ ਇਹ ਦੂਆ ਹੋਣਾ ਹੀ ਨਹੀਂ। ਇਹਦੀ ਪਹਿਲਾਂ ਯੂਪੀ, ਬਿਹਾਰ 'ਚ, ਮਹਾਰਾਸ਼ਟਰ 'ਚ ਸ਼ੁਰੂਆਤ ਹੁੰਦੀ ਸੀ ਤੇ ਹੁਣ ਪੰਜਾਬ 'ਚ ਸ਼ੁਰੂ, ਜ਼ਿਲ੍ਹੇ ਬਠਿੰਡੇ 'ਚ ਪਹਿਲੇ ਮਹੀਨੇ ਦੀ 9 ਤਰੀਕ ਨੂੰ ਦਾਨ ਸਿੰਘ ਵਾਲੇ ਤੋਂ ਸ਼ੁਰੂ ਹੋ ਗਈ। ਜੋ ਕੁਛ ਦਾਨ ਸਿੰਘ ਵਾਲੇ ਹੋਇਆ, ਕਿਉਂਕਿ ਇੱਥੋਂ ਦੀਆਂ ਸਰਕਾਰਾਂ ਨੇ ਇਹ ਫੜਿਆ ਹੋਇਆ ਰਸਤਾ ਕਿ ਇਹਨਾਂ ਨੂੰ ਆਪਸ ਵਿੱਚ ਲੜਾ ਕੇ ਮਾਰੋ। ਤੇ ਦੂਜੀ ਗੱਲ, ਆਪਾਂ ਆਮ ਕਹਾਵਤ ਹੈ ਕਿ ਪੰਜਾਬ ਦੀ ਜਿਹੜੀ ਧਰਤੀ ਆ, ਇਹ ਪੰਜ ਦਰਿਆਵਾਂ ਦੀ ਧਰਤੀ ਆ। ਇਹ ਪੰਜ ਦਰਿਆਵਾਂ ਦੀ ਧਰਤੀ ਨਹੀਂ ਰਹੀ, ਇਹ ਛੇਵਾਂ ਦਰਿਆ ਜਿਹੜਾ ਇਹਨਾਂ ਨੇ ਹੁਣ ਵਗਾਇਆ। ਇੱਥੋਂ ਦੇ ਪੂੰਜੀਪਤੀਆਂ ਨੇ ਤੇ ਇੱਥੋਂ ਦੀ ਕੇਂਦਰ ਦੀ ਸਰਕਾਰ ਜਿਹੜੀ ਕਹਿ ਰਹੀ ਸੀ ਤੇ ਪੰਜਾਬ ਦੀ ਸਰਕਾਰ ਉਹਦੇ ਨਾਲੋਂ ਵੀ ਅੱਗੇ ਸੀ ਵੀ ਇਹ ਸਾਨੂੰ ਵੋਟਾਂ ਪਾ ਦਿਓ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਅਸੀਂ ਨਸ਼ਾ ਬੰਦ ਕਰ ਦਿਆਂਗੇ। ਪਰ ਆ ਮੌਕੇ ਤੇ ਡਿਪਟੀ ਸਾਹਿਬ ਆਇਆ ਸੀ, ਇਹ ਅੰਦਰ ਵੀ ਗੱਲ ਹੋਈ, ਕਿਉਂਕਿ ਜੇ ਪਹਿਲਾਂ ਇਹੀ ਗੱਲ ਕਰੀਏ ਜਿਹੜੀ ਜਿਸ ਤੇ ਆਪਾਂ ਆਏ ਹੋਏ ਆ, ਇਹ ਗੱਲ ਸਾਥੀ ਪ੍ਰਕਾਸ਼ ਸਿੰਘ ਨੇ ਦੱਸ ਦਿੱਤੀ ਹੈ। ਪਰ ਇਹ ਗੱਲ ਅਸੀਂ ਇਹ ਨਾ ਸਮਝ ਕੇ ਕਿ ਇਸ ਤੇ ਮੁਨਾਸਬ ਕਰਕੇ ਨਾ ਤੁਰੀਏ। ਕਿਉਂ ਜੇ ਅਸੀਂ ਇਹ ਤੇ ਮੁਨਾਸਬ ਕਰਕੇ ਤੁਰਾਂਗੇ ਜਾਂ ਅਸੀਂ ਇੱਥੋਂ ਇਹ ਕਹਿ ਕੇ ਚੱਲਾਂਗੇ ਵੀ ਆਪਣਾ ਕੰਮ ਹੋ ਗਿਆ, ਇਹਨੂੰ ਮਤ ਭੁੱਲੋ। ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੇ ਅਫਸਰਸ਼ਾਹੀ, ਇਹ ਤਾਂ ਬੇਵਕਤ ਤੇ ਬੇਸਬਰੇ ਤੇ ਇਸ ਤੋਂ ਬੇਖਬਰ ਹੈ ਸਾਰੇ ਕੰਮ ਤੋਂ। ਜਿਹੜਾ ਦਾਨ ਸਿੰਘ ਵਾਲੇ ਹੋਇਆ, ਉਹ ਅੰਦਰ ਵੀ ਗੱਲ ਹੋਈ 13 ਤਰੀਕ ਨੂੰ। 13 ਤਰੀਕ ਨੂੰ ਜਿਹੜੇ ਸਾਥੀ ਮਿਲੇ ਉੱਥੇ ਡੀਸੀ ਨੂੰ, ਇਹ ਗੱਲ ਉੱਥੇ ਉੱਭਰ ਕੇ ਸਾਹਮਣੇ ਆ ਗਈ ਕਿ 26 ਘੰਟੇ ਤੁਹਾਡੀ ਪੁਲਿਸ ਕਿੱਥੇ ਰਹੀ? 26 ਘੰਟੇ ਇਹ ਨੇਹੀਆਂ ਵਾਲੇ ਥਾਣੇ ਦੀ ਤੁਹਾਡੀ ਪੁਲਿਸ 26 ਘੰਟੇ ਸੁੱਤੀ ਪਈ ਰਹੀ ਤੇ ਉੱਥੇ ਆਹ ਗਰੀਬ ਲੋਕਾਂ ਤੇ ਗਰੀਬਾਂ ਦੇ ਮੁੰਡਿਆਂ ਨੇ ਤੁਹਾਡੇ ਸਾਹਮਣੇ 8 ਘਰਾਂ ਦੇ ਘਰ ਸਾੜ ਕੇ ਤਬਾਹ ਕਰ ਦਿੱਤੇ। ਇਸ ਕਰਕੇ ਮੇਰੀ ਬੇਨਤੀ ਆ ਕਿ ਅਸੀਂ ਜਿੰਨਾ ਚਿਰ ਘਰਾਂ ਦੀ ਚਾਰ ਦੀਵਾਰੀ ਤੋਂ ਬਾਹਰ ਨਹੀਂ ਆਉਂਦੇ, ਓਨਾ ਚਿਰ ਇਹ ਮਸਲੇ ਹੱਲ ਨਹੀਂ ਹੋਣੇ। ਸਾਨੂੰ ਜਥੇਬੰਦੀਆਂ, ਮੈਂ ਨਹੀਂ ਕਹਿੰਦਾ ਇਹਦੇ ਨਾਲ ਚੱਲ ਜਾਓ, ਉਹਦੇ ਨਾਲ ਚੱਲ ਜਾਓ, ਜਿੰਨਾ ਚਿਰ ਤੁਸੀਂ ਆਪਣੀਆਂ ਜਥੇਬੰਦੀਆਂ ਮਜ਼ਬੂਤ ਨਹੀਂ ਕਰਦੇ, ਤੁਹਾਡੀ ਤਾਕਤ ਜਿਹੜੀ ਹੈ ਇਹਦੇ ਅੱਗੇ ਕਿਸੇ ਨੇ ਰੋਕਣਾ ਨਹੀਂ, ਤੁਹਾਨੂੰ ਰੋਕਣ ਵਾਲਾ ਨਹੀਂ ਹੈ ਕੋਈ। ਪਰ ਇਸ ਤਾਕਤ ਨੂੰ ਇਕੱਠੀ ਕਰੀਏ ਤਾਂ ਕਿ ਇੱਥੋਂ ਦੀਆਂ ਸਰਕਾਰਾਂ ਉਹਨਾਂ ਦੇ ਨੱਕ ਮੋੜੀਏ ਤੇ ਜਿਹੜੀ ਅਫਸਰਸ਼ਾਹੀ ਹੈ ਬੇਵਕਤ ਬੇਸਬਰ ਹੋਈ ਤੁਰੀ ਫਿਰਦੀ ਹੈ, ਇਹਨਾਂ ਨੂੰ ਨਹੀਂ ਪਤਾ ਹੈ ਕੋਈ ਕਿਸੇ ਕਿਸਮ ਦਾ। ਡਿਪਟੀ ਨੂੰ ਸਾਹਮਣੇ ਕਿਹਾ ਵੀ ਜੇ ਸਾਡੇ ਬੰਦਿਆਂ ਨੂੰ ਅਸੀਂ ਜਿਹੜੇ ਜਾਂਦੇ ਆ ਲੋਕਾਂ ਦੀਆਂ ਮੀਟਿੰਗਾਂ ਕਰਾਉਣ, ਸਾਡੇ ਜਿਹੜੇ ਲੋਕ ਹੈ ਉਹ ਆਜ਼ਾਦੀ ਤੋਂ ਬਾਅਦ ਬਿਲਕੁਲ ਹਸਕੀਏ ਤੇ ਧੱਕ ਕੇ ਦੇ, ਉਹਨਾਂ ਨੂੰ ਜੇ ਦੱਸਣ ਜਾ ਰਹੇ ਆ ਅਸੀਂ ਵੀ ਆਓ ਲੋਕੋ ਇਕੱਠੇ ਹੋਈਏ, ਇੱਥੇ ਜਿਹਨੂੰ ਮਰਜ਼ੀ ਵੋਟਾਂ ਪਾ ਦਿਓ, ਉਹ ਤੁਹਾਡਾ ਮਿੱਤਰ ਨਹੀਂ ਬਣਦਾ, ਨਾ ਤੁਹਾਡੇ ਕੰਮ ਦਾ ਕੋਈ ਕਿਸੇ ਮੂੰਹ ਸਿਰ ਆਉਂਦਾ ਹੈ। ਇਸ ਕਰਕੇ ਉੱਥੇ ਕਿਹਾ ਵੀ ਡਿਪਟੀ ਸਾਹਿਬ, ਆ ਜਿਹੜੇ ਖਿਆਲੀ ਵਾਲੇ ਦਾ ਸਰਪੰਚ ਹੈ, ਉਹਨੂੰ ਬੁਲਾ ਕੇ ਇੱਥੇ ਪੁੱਛੋ ਵੀ ਇਹ ਲੋਕ ਡਾਕੇ ਮਾਰਦੇ ਨੇ ਜਾਂ ਇਹ ਕੀ ਕਰਦੇ ਨੇ, ਤੇ ਜਿਹੜੇ ਚਿੱਟੇ ਵਾਲੇ ਵਪਾਰੀ ਹੈ ਉਹ ਕਿੱਥੇ ਗਏ ਨੇ ਸਰਪੰਚ ਪਿੰਡਾਂ ਦੇ, ਉਹਨਾਂ ਨੂੰ ਕਿਉਂ ਨਹੀਂ ਫੜਾਉਂਦੇ ਪੁਲਿਸ ਨੂੰ? ਕਿਉਂਕਿ ਉਹਨਾਂ ਨਾਲ ਤਾਲਮੇਲ ਹੈ, ਪੁਲਿਸ ਦਾ ਵੀ ਤਾਲਮੇਲ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਮੇਰਾ ਟਾਈਮ ਹੋ ਗਿਆ, ਮੈਂ ਬਸ ਇੰਨੀਆਂ ਗੱਲਾਂ ਕਹਿਣੀਆਂ ਸਾਥੀਓ, ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਸਨ
ਐਕਸ਼ਨ ਕਮੇਟੀ ਜਿੰਦਾਬਾਦ। ਕੁੱਟਮਾਰ ਕਰਨ ਵਾਲੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕੁੱਟਮਾਰ ਕਰਨ ਵਾਲੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਇਹ ਸਨ ਮਿੱਠੂ ਸਿੰਘ ਜੀ ਘੁੱਦਾ। ਹੁਣ ਮੈਂ ਬੇਨਤੀ ਕਰੂੰਗਾ ਸੁਖਪਾਲ ਸਿੰਘ ਖਿਆਲੀ ਵਾਲਾ, ਉਹ ਆਪਣੇ ਵਿਚਾਰ ਰੱਖਣਗੇ। ਸੁਖਪਾਲ ਸਿੰਘ ਖਿਆਲੀ ਵਾਲਾ, 10 ਮਿੰਟ। ਸੁਖਪਾਲ ਸਿੰਘ ਤੋਂ ਬਾਅਦ ਅਮਨਦੀਪ ਕੌਰ ਭੈਣ ਚੰਦ ਭਾਨ ਤੋਂ ਮੌਜੂਦਾ ਸਰਪੰਚ ਆ ਜਿਹੜੇ, ਉਹ ਬੁਲਾਰੇ ਹੋਣਗੇ 5 ਮਿੰਟ ਤੇ ਸੁਖਪਾਲ ਸਿੰਘ ਖਿਆਲੀ ਵਾਲਾ 10 ਮਿੰਟ।
ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ ਤੇ ਮੇਰੇ ਮਜ਼ਦੂਰ ਸਾਥੀਓ, ਅੱਜ ਥਾਣਾ ਨਈਆਂ ਵਾਲੇ ਦੇ ਅੱਗੇ ਧਰਨੇ 'ਚ ਬੈਠੇ ਦੋਸਤੋ, ਮਸਲਾ ਕੋਠੇ ਨਾਥੇ ਸਿੰਘਾਣੇ ਦਾ ਗਾ ਕਿ ਉੱਥੋਂ ਦਾ ਇੱਕ ਮਜ਼ਦੂਰ ਆਗੂ ਜਗਸੀਰ ਤੇ ਉੱਥੋਂ ਦੀ ਜਿਹੜੇ ਸਰਪੰਚ ਨੇ, ਉੱਥੋਂ ਦੇ ਜਿਹੜੇ ਚੌਧਰੀ ਨੇ, ਉਹਨਾਂ ਦੇ ਗੁੰਡਿਆਂ ਨੇ ਜਗਸੀਰ ਸਿੰਘ ਦੇ ਪਰਿਵਾਰ ਦੀ ਘਰੇ ਜਾ ਕੇ ਕੁੱਟਮਾਰ ਕੀਤੀ ਤੇ 15 ਤਰੀਕ ਨੂੰ ਜਦੋਂ ਐਕਸ਼ਨ ਕਮੇਟੀ ਇਸ ਥਾਣੇ ਦੇ ਵਿੱਚ ਇਸ ਘਟਨਾ ਦੇ ਨੂੰ ਲੈ ਕੇ ਮਿਲਣ ਆਈ ਤਾਂ ਇੱਥੋਂ ਦਾ ਐਸਐਚਓ, ਜਿਹਨੂੰ 2 ਦਿਨ ਪਹਿਲਾਂ ਟਾਈਮ ਦਿੱਤਾ ਗਿਆ ਸੀ, ਤਾਂ ਅੱਜ ਤੱਕ ਉਹਦੇ ਵਿੱਚ ਕੇਸ 'ਚ ਬਣਿਆ ਕੀ? ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਆ ਹੁਣ ਤੱਕ। ਜਿਹੜੇ ਬੰਦੇ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਪਲਾਨ ਕੀਤਾ, ਜਿਨ੍ਹਾਂ ਨੇ ਹਮਲਾ ਕਰਵਾਇਆ ਤੇ ਆਪ ਨਾਲ ਗਏ, ਪਰਿਵਾਰ ਦੀ ਜਿਹੜੀ ਬਜ਼ੁਰਗ ਮਾਤਾ ਸੀ ਉਹਦੀ ਖਿੱਚ ਧੂਹ ਕੀਤੀ, ਉਹਨੂੰ ਗਾਲਾਂ ਕੱਢੀਆਂ, ਉਹਨਾਂ ਦੇ ਸੱਟਾਂ ਮਾਰੀਆਂ, ਉਹ ਪਰਚੇ ਚੋਂ ਬਾਹਰ ਹੈ।
ਹੁਣ ਤੁਸੀਂ ਦੇਖੋ, ਥਾਣਿਆਂ ਦੇ ਬਾਹਰ ਲਿਖਿਆ ਕਿ ਇਨਸਾਫ ਦਾ ਮੰਦਰ ਆ, ਥਾਣਿਆਂ ਦੇ ਅੱਗੇ ਲਿਖਿਆ ਕਿ ਪੁਲਿਸ ਆ ਜਿਹੜੀ ਪੰਜਾਬ ਦੀ, ਉਹ ਲੋਕਾਂ ਦੀ ਸੇਵਾ 'ਚ 24 ਘੰਟੇ ਤਿਆਰ ਆ। ਜਿਹੜੀ ਪੁਲਿਸ ਆ ਉਹ ਲੋਕਾਂ ਵਾਸਤੇ ਭਰਤੀ ਕੀਤੀ ਗਈ ਆ। ਲੋਕਾਂ ਨੂੰ ਦੁੱਖ ਤਕਲੀਫ ਜੇ ਹੁੰਦੀ ਆ ਤਾਂ ਥਾਣਿਆਂ ਦੇ ਵਿੱਚੋਂ ਤੁਹਾਨੂੰ ਇਨਸਾਫ ਮਿਲਣਾ। ਹੁਣ ਤੁਸੀਂ ਦੇਖੋ ਕਿ ਇਨਸਾਫ ਕਿੰਨਾ ਕੁ ਮਿਲਦਾ। ਜਿਹਦਾ ਤੁਸੀਂ ਨਾਂ ਲੈਂਦੇ ਹੋ, ਜਿਹਦਾ ਪਤਾ ਵੀ ਆਹ ਬੰਦਾ ਹੈਗਾ ਸੀ, ਜਿਹਦੇ ਗਵਾਹ ਨੇ, ਜਿਨ੍ਹਾਂ ਨੇ ਲੋਕਾਂ ਨੇ ਉਹਨਾਂ ਦੇ ਵਿਰੋਧ 'ਚ ਗਵਾਹੀ ਭਰੀ ਆ, ਪੁਲਿਸ ਨੇ ਫੇਰ ਵੀ ਉਹ ਬੰਦੇ ਕੇਸ 'ਚੋਂ ਬਾਹਰ ਕੱਢਤੇ ਆ। ਆਹ ਦੇਖ ਲਓ, ਇਨਸਾਫ ਦੇ ਮੰਦਰਾਂ ਦੇ ਵਿੱਚ ਜਿਹੜੇ ਇਨਸਾਫ ਮਿਲਦੇ ਆ, ਉਹ ਸਾਰਿਆਂ ਨੂੰ ਭਲੀ ਭਾਂਤ ਪਤਾ ਤੇ ਗੱਲ ਆ ਜਿਹੜੀ ਉਹ ਚਿੱਟੇ ਦਿਨ ਵਾਂਗ ਸਾਫ਼ ਆ। ਕਿਉਂਕਿ ਪਿੰਡਾਂ ਦੇ ਜਿਹੜੇ ਦਲਿਤ ਮਜ਼ਦੂਰ ਨੇ, ਜਿਹੜੇ ਨਰੇਗਾ ਦੇ ਵਿੱਚ ਕੰਮ ਕਰਕੇ ਸਾਡੀਆਂ ਮਾਵਾਂ ਭੈਣਾਂ ਆਪਣੇ ਚੁੱਲ੍ਹੇ ਤਪਾਉਂਦੀਆਂ ਨੇ, ਘਰ ਚਲਾਉਂਦੀਆਂ ਨੇ, ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਚੌਧਰੀ ਨੇ, ਘੜੰਮ ਚੌਧਰੀ ਨੇ, ਉਹਨਾਂ ਨੂੰ ਲੱਗਦਾ ਕਿ ਸਿਰਫ ਨਰੇਗਾ ਹੀ ਇੱਕ ਇਹੋ ਜਿਹੀ ਸਕੀਮ ਆ ਜਿਹੜੀ ਲੋਕਾਂ ਨੂੰ ਇਕੱਠੇ ਕਰਦੀ ਆ ਤੇ ਉਹ ਸਾਡੀ ਮੁੱਠੀ 'ਚ ਰਹਿਣ। ਜਿੰਨੀਆਂ ਵੀ ਘਟਨਾਵਾਂ ਇਹਨਾਂ ਦਿਨਾਂ ਦੇ ਵਿੱਚ ਘਟੀਆਂ, ਉਹ ਭਾਵੇਂ ਖਿਆਲੀ ਵਾਲੇ ਦੀ ਹੋਵੇ, ਭਾਵੇਂ ਰਾਮਪੁਰੇ ਪਿੰਡ ਦੇ ਲਾਗੇ ਦੀ ਹੋਵੇ, ਉਹ ਸਾਰੀਆਂ ਘਟਨਾਵਾਂ ਹੀ ਆਮ ਆਦਮੀ ਪਾਰਟੀ ਕਰਕੇ ਘਟੀਆਂ। ਕਿਉਂਕਿ ਉਹਨਾਂ ਦੇ ਜਿਹੜੇ ਸਰਪੰਚ ਨੇ, ਉਹਨਾਂ ਨੂੰ ਲੱਗਦਾ ਕਿ ਜਿਹੜੇ ਮਜ਼ਦੂਰ ਨੇ ਉਹ ਸਿਰਫ ਤੇ ਸਿਰਫ ਸਾਡੇ ਹੀ ਕਹਿਣੇ ਤੇ ਚੱਲਣ। ਉਹਨਾਂ ਦੀ ਜਿਹੜੀ ਬਾਗਡੋਰ ਆ, ਉਹ ਪਿੰਡਾਂ ਦੇ ਸਰਪੰਚਾਂ ਕੋਲ ਹੋਵੇ, ਉਹ ਪਿੰਡਾਂ ਦੇ ਚੌਧਰੀਆਂ ਕੋਲ ਹੋਵੇ। ਤੇ ਜਦੋਂ ਮਜ਼ਦੂਰ ਬੋਲਦੇ ਨੇ, ਜਦੋਂ ਮਜ਼ਦੂਰ ਆਵਾਜ਼ ਬੁਲੰਦ ਕਰਦੇ ਨੇ, ਜਦੋਂ ਕੋਈ ਮੂੰਹ ਖੋਲਦਾ ਤੇ ਉਹਨਾਂ ਨੂੰ ਲੱਗਦਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੈਲੰਜ ਕਰਦੇ ਹੋ। ਕਿਉਂਕਿ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਉਹਨੇ ਕਿਹਾ ਸੀ ਕਿ ਇਨਕਲਾਬ ਕਰਨਾ, ਇਨਕਲਾਬ, ਇਨਕਲਾਬ ਕਰਕੇ ਅਸੀਂ ਘਰ ਘਰ ਨੌਕਰੀ ਵੰਡਣੀ ਆ, ਅਸੀਂ ਔਰਤਾਂ ਨੂੰ ਸਤਿਕਾਰ ਦੇਣਾ, ਅਸੀਂ ਨਸ਼ੇ ਬੰਦ ਕਰਨੇ ਆ। ਤੇ ਸਾਡੀ ਐਡੀ ਵੱਡੀ ਪਲੈਨਿੰਗ ਆ ਕਿ ਅੰਗਰੇਜ਼ ਆਉਣਗੇ ਬਾਹਰੋਂ ਪੰਜਾਬ 'ਚ ਕੰਮ ਕਰਨ ਵਾਸਤੇ, ਸਰਕਾਰ ਨੂੰ ਕਹਿਣਗੇ ਕਿ ਤੁਹਾਡੇ ਕੋਲੇ ਤਾਂ ਪਲੈਨਿੰਗ ਹੀ ਬਹੁਤ ਤਕੜੀ ਆ, ਤੁਸੀਂ ਤਾਂ ਲੋਕਾਂ ਨੂੰ ਵਿਹਲਾ ਨਹੀਂ ਰਹਿਣ ਦਿੰਦੇ ਤੇ ਸਾਨੂੰ ਕੰਮ ਦਿਓ। ਤੇ ਭਰਾਵੋ, ਪਿਛਲੇ ਦਿਨੀਂ ਜਿਹੜੇ ਲੋਕ ਅਮਰੀਕਾ ਦੇ ਵਿੱਚ ਬਾਹਰ ਗਏ ਹੋਏ ਨੇ ਤੇ ਉਧਰੋਂ ਭਰ ਭਰ ਕੇ ਜਹਾਜ਼ ਸਾਡੇ ਭਾਰਤੀਆਂ ਦੇ ਇੱਥੇ ਆ ਚੁੱਕੇ ਨੇ। ਤੇ ਜਿਹੜੇ ਇਹ ਕਹਿੰਦੇ ਸੀ ਕਿ ਅੰਗਰੇਜ਼ ਸਾਡੇ ਤੋਂ ਕੰਮ ਲੈਣ ਆਉਣਗੇ, ਤੇ ਸਾਡੇ ਪੰਜਾਬ ਦੇ ਅੰਦਰ ਇੰਨੀ ਬੇਰੁਜ਼ਗਾਰੀ ਆ, ਪੜ੍ਹੇ ਲਿਖੇ ਲੋਕ ਆ ਜਿਹੜੇ ਮੁੰਡੇ, ਉਹ ਨਸ਼ਿਆਂ ਦੀ ਦਲਦਲ 'ਚ ਫਸੇ ਪਏ ਨੇ। ਕਿਉਂਕਿ ਸਰਕਾਰਾਂ ਨੂੰ ਲੋੜ ਨਹੀਂ ਲੱਗਦੀ, ਉਹਨਾਂ ਨੂੰ ਲੋੜ ਇਹੀ ਲੱਗਦੀ ਆ ਕਿ ਤੁਸੀਂ ਜਾਤਾਂ 'ਚ ਵੰਡੇ ਰਹੋ, ਤੁਸੀਂ ਗੋਤਾਂ 'ਚ ਵੰਡੇ ਰਹੋ, ਤੁਸੀਂ ਮੁਹੱਲਿਆਂ 'ਚ ਵੰਡੇ ਰਹੋ, ਤੇ ਇਸ ਕਰਕੇ ਸਰਕਾਰ ਦਾ ਜਿਹੜਾ ਤੋਰੀ ਫੁਲਕਾ ਤੇ ਜਿਹੜੀ ਰਾਜ ਸੱਤਾ ਉਹ ਕਾਇਮ ਰਹਿ ਸਕੇ। ਇਹੀ ਘਟਨਾਵਾਂ ਜਿਹੜੀਆਂ, ਮੈਂ ਉਹਨਾਂ ਘਟਨਾਵਾਂ 'ਚ ਨਹੀਂ ਜਾਊਂਗਾ, ਉਦਾਹਰਨ ਦੇਊਂਗਾ।
ਚੰਦਭਾਨ ਵੀ ਇਹੀ ਕਾਰਨ ਬਣਿਆ, ਦਾਨ ਸਿੰਘ ਵਾਲਾ ਵੀ ਇਹੀ ਕਾਰਨ ਬਣਿਆ ਤੇ ਅੱਜ ਕੋਠੇ ਨਾਥਾ ਸਿੰਘ ਵਾਲਾ ਵੀ ਇਹੀ ਕਾਰਨ ਬਣਿਆ। ਉਹ ਕਹਿੰਦੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ ਸਿੱਕਾ ਚੱਲਣਾ ਚਾਹੀਦਾ, ਬਾਕੀ ਤੁਸੀਂ ਤੇ ਸਿਰਫ ਕਰਨਾ ਕੀ ਆ, ਜੌਬ ਕਾਰਡ ਬਣਾਓ, ਹਾਜ਼ਰੀ ਪਊਗੀ, ਛੱਪੜਾਂ ਚੋਂ ਮਿੱਟੀ ਕੱਢਣੀ ਆ, ਨਾਲੀਆਂ ਸਾਫ਼ ਕਰਨੀਆਂ ਨੇ, ਹੱਕ ਨਹੀਂ ਮੰਗਣਾ ਵਾ ਨਾ, ਆਵਾਜ਼ ਨਹੀਂ ਖੋਲਣਾ, ਮੂੰਹ ਨਹੀਂ ਖੋਲਣਾਗਾ। ਤੇ ਜੇ ਮੂੰਹ ਖੋਲੋਗੇ ਜਗਸੀਰ ਵਰਗਿਆਂ ਵਾਂਗੂ ਤੁਹਾਡੇ ਤੇ ਕੁੱਟ ਪੈਣੀ ਆ, ਜੇ ਮੂੰਹ ਖੋਲੋਗੇ ਚੰਦ ਭਾਣ ਵਰਗੇ ਮਜ਼ਦੂਰਾਂ ਵਾਂਗੂ ਤੁਹਾਡੇ ਤੇ ਕੁੱਟ ਪੈਣੀ ਆ, ਜੇਲ੍ਹਾਂ 'ਚ ਜਾਣਾ। ਤੇ ਦਾਨ ਸਿੰਘ ਵਾਲਿਆਂ ਵਾਂਗੂ ਜੇ ਤੁਸੀਂ ਆਵਾਜ਼ ਖੋਲੋਗੇ ਤਾਂ ਤੁਹਾਡੇ ਘਰਾਂ ਨੂੰ ਅੱਗ ਲੱਗਣੀ ਆ। ਇਹ ਮਾਜਰਾ ਕੀ ਆ ਸਾਰਾ? ਇਹ ਮਾਜਰਾ ਇਹ ਆ ਕਿ ਤੁਸੀਂ ਦਲਿਤ ਹੋ ਤੇ ਤੁਹਾਨੂੰ ਸਿਰਫ ਤੇ ਸਿਰਫ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਤੇ ਵੋਟਾਂ ਹੀ ਪਾਉਣੀਆਂ, ਤੁਸੀਂ ਤੇ ਮੋਹਰਾਂ ਲਾਉਣੀਆਂ, ਜੇ ਤੱਕੜੀ ਵਾਲੇ ਆ ਗਏ ਤੱਕੜੀ ਤੇ ਮੋਹਰ ਲਾਉਣੀ ਆ, ਜੇ ਪੰਜੇ ਵਾਲੇ ਆ ਗਏ ਪੰਜੇ ਤੇ ਮੋਹਰ ਲਾਉਣੀ ਆ, ਤੇ ਹੁਣ ਝਾੜੂ ਵਾਲੇ ਆ ਗਏ ਤੇ ਝਾੜੂ ਤੇ ਮੋਹਰ ਲਾਉਣੀ ਆ। ਬੋਲਣਾ ਨਹੀਂ, ਪੁੱਛਣਾ ਨਹੀਂ ਕਿਸੇ ਨੂੰ ਕਿ ਸਾਡੇ ਵਾਲਾ ਜਵਾਕ ਪੜ੍ਹ ਲਿਖ ਕੇ ਬੇਰੁਜ਼ਗਾਰ ਫਿਰਦਾ ਤੇ ਕੰਮ ਤੇ ਦਿਓ, ਸਾਡੀ ਕੁੜੀ ਪੜ੍ਹੀ ਲਿਖੀ ਆ ਭਾਈ ਉਹਨੂੰ ਕੰਮ ਤੇ ਦੇ ਦਿਓ। ਸਾਡੇ ਵਾਲੇ ਬੱਚੇ ਨਸ਼ਿਆਂ 'ਚ ਡੁੱਬ ਗਏ ਆ, ਫਿਰ ਨਸ਼ਾ ਆਉਂਦਾ ਕਿੱਥੋਂ ਆ? ਜੇ ਇਹ ਨਹੀਂ ਪੁੱਛਣਾ ਤੁਸੀਂ ਵੀ ਭਾਈ ਉਹ ਫਲਾਨੇ ਪਿੰਡ ਦਾ ਜਿਹੜਾ ਸਰਪੰਚ ਸੀ ਉਹਦਾ ਬੰਦਾ ਚਿੱਟਾ ਵੇਚਦਾ ਸੀ, ਉਹਨੂੰ ਲੋਕਾਂ ਨੇ ਕਿਹਾ ਕਿ ਸਰਪੰਚ ਤੇ ਕੇਸ ਕਿਉਂ ਨਹੀਂ? ਉਹ ਕਹਿੰਦੇ ਨੇ ਸਰਪੰਚ ਤੇ ਨਹੀਂ, ਤੁਹਾਡੇ ਵਾਲਿਆਂ ਤੇ ਕੇਸ ਪਾ ਦਿਆਂਗੇ, ਕੋਈ ਚੱਕਰ ਨਹੀਂ। ਤਾਂ ਜਿਹੜੇ ਇਨਸਾਫ ਦੇ
ਹੁਣ ਮੈਂ ਬੇਨਤੀ ਕਰੂੰਗਾ ਸਾਡੀ ਭੈਣ ਸਰਪੰਚ ਅਮਨਦੀਪ ਕੌਰ ਚੰਦਭਾਣਾ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਭੈਣ ਅਮਨਦੀਪ ਕੌਰ ਚੰਦਭਾਣਾ।
ਆਪਣੇ ਮਜ਼ਦੂਰਾਂ ਦੇ ਗੋਲੀਆਂ ਵੱਜੀਆਂ, ਸਰਰੇ ਵੱਜੇ ਆ, ਉਹਦੇ ਤੇ ਕੇਸ ਬਣ ਗਿਆ। ਸੋ ਇਸ ਕਰਕੇ ਆਪਾਂ ਇਸ ਗੱਲ ਤੇ ਲੜ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਮਜ਼ਦੂਰਾਂ ਤੇ ਖਾਸ ਕਰਕੇ ਇਹੋ ਜਿਹੇ ਹਮਲੇ ਨਾ ਹੋਣ, ਚਿੱਟਾ ਜਿਹੜਾ ਉਹ ਬੰਦ ਕੀਤਾ ਜਾਵੇ, ਕਿਉਂਕਿ ਕੁੱਤਾ ਲੜਾਈਆਂ ਜਿਹੜੀਆਂ ਚਿੱਟਾ ਕਰਕੇ ਹੋ ਰਹੀਆਂ, ਉਹ ਨਸ਼ਾ ਖਾਂਦੇ ਆ ਬੱਚੇ, ਜਦੋਂ ਉਹਨਾਂ ਨੂੰ ਕੋਈ ਰੋਕਦਾ ਫਿਰ ਉਹ ਇਹੋ ਜਿਹਾ ਕੁਝ ਕਰਦੇ ਆ। ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਅੱਗੇ ਤੋਂ ਇਹੋ ਜਿਹਾ ਸਾਰਾ ਕੁਝ ਬੰਦ ਹੋਵੇ। ਜਾਂ ਨਰੇਗਾ ਦੇ ਸੰਬੰਧ 'ਚ ਆਪਾਂ ਜਾਂਦੇ ਹਾਂ ਪਿੰਡਾਂ 'ਚ, ਤਾਂ ਉੱਥੇ ਪਿੰਡਾਂ ਦੇ ਵੱਲੋਂ ਵਿਰੋਧ ਹੁੰਦਾ ਹੈ, ਉਹ ਰੁਕੇ ਕਿ ਸਾਨੂੰ ਹੱਕ ਹੈ ਪਿੰਡਾਂ 'ਚ ਮੀਟਿੰਗਾਂ ਕਰਾਉਣ ਦਾ। ਤਾਂ ਜੇ ਸਾਨੂੰ ਸਰਪੰਚ ਰੋਕਦੇ ਆ ਤਾਂ ਉਹ ਬਹੁਤ ਮਾੜੀ ਗੱਲ ਆ, ਉਹ ਅੰਦਰ ਵੀ ਕਹਿ ਕੇ ਆਏ ਆ। ਅਸੀਂ ਕੋਈ ਲੁਟੇਰੇ ਜਾਂ ਅਸੀਂ ਕੋਈ ਹੋਰ ਨਹੀਂ, ਅਸੀਂ ਜਥੇਬੰਦੀਆਂ ਵਾਲੇ ਆ। ਜੇ ਪਿੰਡਾਂ 'ਚ ਜਾ ਕੇ ਮਜ਼ਦੂਰਾਂ ਕਿਸਾਨਾਂ ਦੀ ਮੀਟਿੰਗ ਕਰਾਉਣੇ ਆ ਤਾਂ ਸਾਨੂੰ ਰਾਈਟ ਹੈ, ਸਾਨੂੰ ਹੱਕ ਹੈ ਕਿ ਮੀਟਿੰਗਾਂ ਕਰਾ ਸਕਦੇ ਆ।
ਸੋ ਇਸ ਕਰਕੇ ਆਪਾਂ ਜਿਹੜਾ ਧਰਨਾ ਦਿੱਤਾ ਹੈ, ਇਸ ਕਰਕੇ ਕਿ ਜਿਹੜੇ ਉਹਨਾਂ ਨੂੰ ਉਹਨਾਂ ਤੇ ਪਰਚੇ ਪਾਓ, ਜਿਹੜੇ ਬੰਦੇ ਬਾਹਰ ਰਹਿ ਗਏ ਉਹਨਾਂ ਨੂੰ ਵੀ ਅੰਦਰ ਕਰੋ ਤੇ ਐਸਸੀ ਐਕਟ ਲਾਓ। ਅਗਲੀ ਗੱਲ ਸੀ ਕਿ ਜਿਹੜੇ ਦਾਨ ਸਿੰਘ ਵਾਲੇ ਘਟਨਾ ਵਾਪਰੀ ਸੀ, ਡੂਢ ਮਹੀਨਾ ਦੇ ਕਰੀਬ ਹੋ ਗਿਆ, ਉਹਦੇ 'ਚ ਜਿਹੜੇ ਬੰਦੇ ਬਾਹਰ ਫਿਰਦੇ ਆ, ਆਪਣੇ ਸਾਥੀਆਂ ਨੇ ਨਾਂ ਵੀ ਦਿੱਤੇ ਆ, ਲਿਖਾ ਕੇ ਆਏ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਨੂੰ ਫੜਿਆ ਨਹੀਂ ਗਿਆ ਹਜੇ। ਆਪਣੀ ਮੰਗ ਸੀ ਕਿ ਉਹਨਾਂ ਤੇ ਵੀ ਕਾਰਵਾਈ ਕਰੋ, ਉਹਨਾਂ ਤੇ ਫੜੋ ਉਹਨਾਂ ਨੂੰ। ਤੇ ਪਿਛਲੇ ਦਿਨੀ ਉੱਥੋਂ ਦੇ ਬਜ਼ੁਰਗ ਸਾਡੇ ਮਜ਼ਦੂਰ ਆ, ਉਹਨੂੰ ਵੀ ਉਹਨਾਂ ਨੇ ਕੋਈ ਧੱਕਾ ਮਾਰਿਆ ਦੋਸ਼ੀਆਂ ਨੇ, ਜਿਹੜਾ ਨੇ ਇਹ ਕੁਕਰਮ ਕੀਤਾ ਸੀ ਉੱਥੇ ਦਾਨ ਸਿੰਘ ਵਾਲੇ, ਵੀ ਉਹਦਾ ਵੀ ਇਹ ਨਾਂ ਲਿਖਾ ਕੇ ਗਏ ਤੇ ਉਹਨੂੰ ਵੀ ਫੜੋ। ਤਾਂ ਇਸ ਕਰਕੇ ਇਹ ਸਾਰੀਆਂ ਗੱਲਾਂ ਵਾਸਤੇ ਆਪਾਂ ਅੱਜ ਇੱਥੇ ਆਏ ਆ। ਤਾਂ ਆਪਾਂ ਚਲਾਉਣਾ ਇਹ ਘੰਟਾ ਡੇਢ ਸਵਾ ਘੰਟਾ ਸਟੇਜ ਦਾ ਕੰਮ। ਸਾਰੇ ਸਾਥੀ ਜਿਹਨੇ ਵੀ ਟਾਈਮ ਲੈਣਾ ਉਹ ਆਪਾਂ ਟਾਈਮ ਲੈ ਕੇ ਬੋਲਣਾ ਤੇ ਇਸ ਇਸ਼ੂ ਤੇ ਹੀ ਰਹਿਣਾ। ਮਜ਼ਦੂਰਾਂ ਦੀਆਂ ਕੀ ਮੰਗਾਂ ਮਸਲਾ ਹੋ ਸਕਦੀਆਂ। ਕਈ ਵਾਰੀ ਆਪਾਂ ਇਸ ਤੋਂ ਗੱਲ ਤੋਂ ਬਾਹਰ ਟੱਪ ਜਾਂਦੇ ਹਾਂ, ਉਹ ਚੰਗਾ ਨਹੀਂ ਲੱਗਦਾ। ਕਈ ਵਾਰੀ ਅਸੀਂ ਦੂਜੇ ਪਾਸੇ ਨੂੰ ਜਦੋਂ ਤੁਰ ਜਾਂਦੇ ਹਾਂ, ਉਹ ਵਿੱਚ ਬੰਦਾ ਬੈਠਾ ਹੁੰਦਾ ਸਾਡੇ ਧਰਨੇ 'ਚ, ਉਹੀ ਗਲਤ ਮੰਨਦਾ ਇਹਨੂੰ। ਸੋ ਇਸ ਕਰਕੇ ਆਪਾਂ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆਪਣਾ ਇਸੇ ਤੇ ਨਿਰਭਰ ਰਹਿਣਾ ਹੈ, ਇਸ ਦੇ ਸੰਬੰਧ 'ਚ ਗੱਲਾਂ ਬਾਤਾਂ ਕਰਨੀਆਂ, ਅੱਗੇ ਪਿੱਛੇ ਕੋਈ ਆਪਾਂ ਆਪਦੀ ਗੱਲ ਨਹੀਂ ਕਰਨੀ। ਸੋ ਅੱਛਾ, ਧੰਨਵਾਦ ਭੈਣ ਦਾ। ਚੰਦ ਭਾਨ ਤੋਂ ਭੈਣ ਸਾਡੀ ਸਰਪੰਚ, ਜਿਨ੍ਹਾਂ ਦੀ ਕੁੱਟਮਾਰ ਵੀ ਹੋਈ ਹੈ, ਐਡਾ ਵੱਡਾ ਕਾਂਡ ਵੀ ਹੋਇਆ, ਉਹ ਵੀ ਆਏ ਆ, ਉਹਨਾਂ ਨੂੰ ਵੀ ਜੀ ਆਇਆਂ, ਧੰਨਵਾਦ ਬਹੁਤ ਬਹੁਤ ਤੁਹਾਡਾ। ਭੈਣਾਂ ਤੇ ਵੀਰ ਲੈ ਕੇ ਆਏ ਆ ਕਾਫੀ ਗਿਣਤੀ 'ਚ, ਤਾਂ ਚੰਗੀ ਗੱਲ ਹੈ, ਧੰਨਵਾਦ ਉਹਨਾਂ ਦਾ। ਹੋਰ ਵੀ ਸਾਥੀ ਆਏ ਆ ਸਾਰੇ ਪਿੰਡਾਂ 'ਚੋਂ ਜਥੇਬੰਦੀਆਂ ਵੱਲੋਂ, ਕਿਉਂਕਿ ਆਪਣਾ ਇਹ ਪ੍ਰੋਗਰਾਮ ਸੀਗਾ, ਅਨਾਉਂਸ ਕੀਤਾ ਸੀ ਆਪਾਂ। ਕਿਸਾਨਾਂ ਦੀਆਂ ਜਥੇਬੰਦੀਆਂ ਹਜੇ ਨਹੀਂ ਆਈਆਂ, ਉਹਨਾਂ ਨੂੰ ਮੈਸੇਜ ਵੀ ਲੱਗਿਆ, ਹੋ ਸਕਦਾ ਲੇਟ ਲੂਟ ਹੋ ਗਏ, ਆ ਜਾਣਗੇ। ਤੋਂ ਆਪਾਂ ਕਾਰਵਾਈ ਹੈ ਜਿਹੜੀ ਸ਼ੁਰੂ ਕਰਦੇ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਐਕਸ਼ਨ ਕਮੇਟੀ ਦੇ ਮੈਂਬਰ ਕਾਮਰੇਡ ਪ੍ਰਕਾਸ਼ ਸਿੰਘ, ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਸੈਕਟਰੀ ਹੈ, ਸਾਥੀ ਪ੍ਰਕਾਸ਼ ਸਿੰਘ ਆਪਣੇ ਵਿਚਾਰ ਰੱਖਣਗੇ। ਪ੍ਰਕਾਸ਼ ਸਿੰਘ 10 ਮਿੰਟ।
ਧਰਨੇ 'ਚ ਸ਼ਾਮਲ ਸਤਿਕਾਰਯੋਗ ਭੈਣੋ ਤੇ ਸਾਥੀਓ, ਨੌਜਵਾਨੋ, ਜਿਹੜੀ ਘਟਨਾ ਬਾਰੇ ਆਪਾਂ ਜਿੱਥੇ ਬੈਠੇ ਆ ਉਹਦੇ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੈ, ਲਗਭਗ ਦੱਸਿਆ, ਬੁਲਾਰਿਆਂ ਨੇ ਵੀ ਦੱਸਿਆ। ਪਰ ਗੱਲ ਇਹ ਸੋਚਣ ਵਾਲੀ ਹੈ ਕਿ ਸਾਡੇ ਮਜ਼ਦੂਰਾਂ ਤੋਂ ਕਿਉਂ ਵਾਰ-ਵਾਰ ਹੋ ਰਿਹਾ। ਡੇਢ ਮਹੀਨੇ 'ਚ ਨੇੜੇ ਨੇੜੇ ਪਿੰਡਾਂ 'ਚ, ਗੋਨਿਆਣੇ ਦੇ ਬਲਾਕ 'ਚ ਤਿੰਨ ਪਿੰਡਾਂ 'ਚ ਹੋ ਗਿਆ। ਚੰਦਭਾਨ ਭਾਵੇਂ ਫਰੀਦਕੋਟ 'ਚ ਆ, ਪਰ ਫਿਰ ਵੀ ਉਹ ਸਾਡੇ ਗੋਨਿਆਣੇ ਦੇ ਨੇੜੇ ਆ।
ਇਹ ਕਿਉਂ ਹੋ ਰਿਹਾ? ਸੋਚਣ ਵਾਲੀ ਗੱਲ ਇਹ ਹੈ ਸਾਡੀ। ਸੋ ਇਸ ਕਰਕੇ ਮੈਂ ਪਹਿਲੀ ਗੱਲ ਇਹ ਬੇਨਤੀ ਕਰੂੰਗਾ ਤੁਹਾਨੂੰ ਸਾਰੇ ਵੀਰਾਂ ਭੈਣਾਂ ਨੂੰ ਕਿ ਇਹਦਾ ਹੱਲ ਜਿਵੇਂ ਸੁਖਪਾਲ ਜੀ ਦੱਸ ਕੇ ਗਏ ਕਿ ਆਪਾਂ ਜਿੱਤਾਂਗੇ, ਪਹਿਲਾਂ ਵੀ ਜਿੱਤੇ ਆ, ਇਹਦਾ ਹੱਲ ਇਹੀ ਹੈ ਕਿ ਜਦੋਂ ਆਪਾਂ ਵੱਡੀ ਗਿਣਤੀ 'ਚ ਆਪੋ ਆਪਦੇ ਪਿੰਡਾਂ 'ਚ ਕਮੇਟੀਆਂ ਬਣਾ ਲਈਆਂ, ਜਥੇਬੰਦ ਹੋ ਗਏ, ਤਾਂ ਫਿਰ ਇਹ ਕੰਮ ਹੈ ਨਹੀਂ ਹੋਣੇ ਪੈਣਾ। ਕਿਉਂਕਿ ਅਸੀਂ ਦਾਨ ਸਿੰਘ ਵਾਲੇ ਜਦੋਂ ਗਏ, ਪਹਿਲਾਂ ਵੀ ਗਏ, ਹੋਰ ਸਾਥੀ ਵੀ ਗਏ, ਉੱਥੇ ਸਾਥੀਆਂ ਨੇ ਸਾਡੀ ਗੱਲ ਨਹੀਂ ਬਹੁਤੀ ਸੁਣੀ। ਅਸੀਂ ਉਹਨਾਂ ਨੂੰ ਕਿਹਾ ਵੀ ਕਮੇਟੀ ਬਣਾ ਲਓ, ਜਥੇਬੰਦੀ ਬਣਾ ਲਓ। ਕਮੇਟੀ ਜਥੇਬੰਦੀ ਦਾ ਮਤਲਬ ਹੁੰਦਾ ਇਕੱਠੇ ਲੋਕ, ਤੁਹਾਡੀ ਮੁੱਠੀ ਵੱਜੀ ਹੋਈ ਹੈ ਤੇ ਤੁਹਾਡੇ ਤੇ ਕੋਈ ਵਾਰ ਕਰਨ ਵਾਲਾ ਚੋਰ ਜਾਂ ਕੋਈ ਹੋਰ ਆ, ਉਹ 100 ਵਾਰੀ ਸੋਚੂਗਾ ਵੀ ਇੱਥੇ ਲੋਕ ਜਥੇਬੰਦੀ ਬਣੀ ਆ, ਲੋਕ ਇਕੱਠੇ ਆ, ਇੱਥੇ ਨਾ ਜਾਗੇ ਨਾਸਾਂ ਭੰਨ ਦੇਣਗੇ ਅੱਗੋਂ। ਪਰ ਜਦੋਂ ਲੋਕ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਤਾਂ ਕਿਹੜਾ ਕੋਈ ਇਕੱਠੇ ਆ, ਜਿਵੇਂ ਮਰਜ਼ੀ ਜਾ ਕੇ ਕਰਦੇ। ਸੋ ਇਸ ਕਰਕੇ ਮੇਰੀ ਪਹਿਲੀ ਬੇਨਤੀ ਆ ਕਿ ਸਾਰੇ ਪਿੰਡਾਂ 'ਚ ਆਪੋ ਆਪਦੀਆਂ ਜਥੇਬੰਦੀਆਂ ਦੀ ਕਮੇਟੀਆਂ ਬਣਾ ਕੇ ਉਹਨਾਂ ਨੂੰ ਤਕੜਾ ਕਰਕੇ, ਜੇ 400-500 ਬੰਦਾ ਆਪਣਾ ਪਿੰਡ 'ਚ ਮਜ਼ਦੂਰਾਂ ਦਾ ਘਰ ਆ ਤਾਂ ਉਹਨੂੰ 400-500 ਨੂੰ ਆਉਣ ਵਾਲੇ ਸਮੇਂ 'ਚ ਆਪਾਂ ਇਕੱਠਾ ਕਰਕੇ ਜੋੜ ਕੇ, ਕਈ ਵਾਰੀ ਪਿੰਡਾਂ 'ਚ ਇਹ ਆਉਂਦਾ ਵੀ ਤੁਰਦੇ ਨਹੀਂ ਜੀ ਨਾਲ, ਅਸੀਂ 5-7 ਜਣੇ ਆ, ਕੋਈ ਗੱਲ ਨਹੀਂ। ਗੁਰੂਆਂ ਦੇ ਇਤਿਹਾਸ ਤੇ ਨਿਗਾਹ ਮਾਰੋ, ਕੱਲੇ ਕੱਲੇ ਲੜੇ ਉਹ। ਭਗਤ ਸਿੰਘ ਹੋਰਾਂ ਦੇ ਇਤਿਹਾਸ ਤੇ ਮਾਰੋ ਨਿਗਾਹ, ਕੱਲੇ ਕੱਲੇ ਗਏ ਪਿੰਡਾਂ 'ਚ ਮਤਲਬ ਮੀਟਿੰਗਾਂ ਕਰਾਉਣ। ਸੋ ਇਸ ਕਰਕੇ ਆਪਾਂ ਉਹਨਾਂ ਗੁਰੂਆਂ ਦੇ ਤੇ ਯੋਧਿਆਂ ਦੇ ਵਾਰਸ ਆ। ਤੁਸੀਂ ਜੇ ਕਿਸੇ ਪਿੰਡ 'ਚ ਪੰਜ ਵੀ ਤੁਰਦੇ ਆ ਤਾਂ ਉਹ ਬਹੁਤ ਹੈ, ਜੁੜਨਗੇ ਤੁਹਾਡੇ ਨਾਲ ਹੌਲੀ ਹੌਲੀ। ਅਸੀਂ ਆ ਪਰਸੋਂ ਚੌਥੇ ਕੋਈ ਘਟਨਾ ਗਏ ਤਾਂ ਸਾਨੂੰ ਜਦੋਂ ਪਤਾ ਲੱਗਿਆ ਅਸੀਂ ਉੱਥੇ ਗਏ, ਮੈਂ ਕਿਹਾ ਭਾਈ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ? ਬਾਈ ਅਸੀਂ ਤੁਹਾਨੂੰ ਕੀ ਦੱਸੀਏ, ਸਾਨੂੰ ਸ਼ਰਮ ਆਉਂਦੀ ਆ ਵੀ ਤੁਸੀਂ ਸਾਨੂੰ ਕਿੰਨੇ ਵਾਰੀ ਪਿੰਡ ਆਏ ਆ ਤੇ ਅਸੀਂ ਤੁਹਾਡੇ ਆਖੇ ਨਹੀਂ ਲੱਗੇ, ਕਿਸੇ ਧਰਨੇ 'ਚ ਨਹੀਂ ਗਏ, ਕੋਈ ਕਮੇਟੀ ਨਹੀਂ ਬਣਾਈ, ਅਸੀਂ ਤਾਂ ਇਹ ਸ਼ਰਮ ਦੇ ਮਾਰੇ ਤੁਹਾਡੇ ਕੋਲੇ ਨਹੀਂ ਆਏ। ਸੋ ਇਸ ਕਰਕੇ ਜੇ ਤੁਹਾਡੇ ਕੋਈ ਪਿੰਡ ਕਮੇਟੀ ਬਣੀ ਹੋਊ ਤਾਂ ਸਾਡੇ ਨਾਲ ਤੁਹਾਡੇ ਲਿੰਕ ਬਣਨਗੇ, ਸਾਡੇ ਫੋਨ ਹੋਣਗੇ, ਤੁਹਾਡੇ ਪਿੰਡ 'ਚ ਕੋਈ ਘਟਨਾ ਵਾਪਰਦੀ ਆ ਤਾਂ ਨਾਲ ਦੀ ਨਾਲ ਤੁਸੀਂ ਸਾਨੂੰ ਫੋਨ ਕਰੋਗੇ, ਤਾਂ ਫਿਰ ਉੱਥੇ ਆਪਾਂ ਇਕੱਠੇ ਹੋ ਕੇ ਤੇ ਉਹਦਾ ਆਪਣਾ ਵਿਰੋਧ ਕਰਾਂਗੇ ਜੋ ਵੀ ਘਟਨਾ ਵਾਪਰਦੀ ਹੈ ਤੁਹਾਡੇ ਪਿੰਡ। ਸੋ ਇਸ ਕਰਕੇ ਆਪਾਂ ਨੂੰ ਪਹਿਲੀ ਮੇਰੀ ਜਿਹੜੀ ਬੇਨਤੀ ਆ ਵੀ ਆਪਾਂ ਨੂੰ ਸਾਰੇ ਪਿੰਡਾਂ 'ਚ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ। ਤੇ 10 ਰੁਪਏ ਮਹੀਨੇ ਦਾ ਫੰਡ ਵੀ ਜੇ ਕੋਈ ਬਾਹਲਾ ਨਹੀਂ ਹੈ, ਭਾਵੇਂ 100-200 ਰੁਪਇਆ ਦੇਣਾ ਔਖਾ ਹੈ, ਪਰ 10 ਰੁਪਏ ਦਾ ਫੰਡ ਉਹ ਕਮੇਟੀ ਨੂੰ ਆਪ ਹੀ ਕਮੇਟੀ ਨੂੰ ਫੜਾ ਦਿਓ ਵੀ ਭਾਈ 10 ਰੁਪਏ ਲਓ ਸਾਡੇ, ਸਾਲ 'ਚ 120 ਰੁਪਏ ਕਿੰਨੀ ਕੁ ਬਾਤ ਹੈ।
ਇਹ ਸਾਰਾ ਕੁਝ ਜਥੇਬੰਦੀ ਨੂੰ ਤਕੜਾ ਕਰਨ ਵਾਸਤੇ ਹੈ, ਕਿਉਂਕਿ ਜਦੋਂ ਤੁਸੀਂ ਕਿਤੇ ਆਉਣਾ ਹੈ ਤਾਂ ਫਿਰ ਤੁਸੀਂ ਸੋਚਦੇ ਹੋ ਵੀ ਪੈਸੇ ਹੈ ਨਹੀਂ, ਇਹ ਤੋਂ 100 ਰੁਪਇਆ ਲੱਗੂਗਾ, ਕਿਵੇਂ ਜਾ ਕੇ ਆਪਾਂ ਧਰਨੇ 'ਚ। ਪਰ ਜੇ ਤੁਹਾਡੇ ਕੋਲ ਪੈਸੇ ਹੋਣ ਕਮੇਟੀ ਕੋਲੇ ਤੇ ਤੁਹਾਡਾ ਸਾਧਨ ਕਰਾਵੇ ਤੇ ਤੁਹਾਨੂੰ ਫਿਕਰ ਨਾ ਹੋਵੇ ਵੀ ਸਾਨੂੰ ਪੈਸੇ ਦੇਣੇ ਪੈਣਗੇ। ਉਹ ਕਮੇਟੀ ਪੈਸੇ ਦੇਊਗੀ, ਉਹ ਆਪਦਾ ਸਾਧਨ ਕਰੂਗੀ, ਉਹ ਲਿਆਊਗੀ। ਤਾਂ ਜਿਹਦੇ ਕਰਕੇ ਆਪਾਂ ਵੇਖੋ, ਇਹ ਆਪਾਂ ਕਿਸਾਨਾਂ ਕੰਨੀ ਝਾਤ ਮਾਰੋ। ਅੱਜ ਉਹ ਗੱਡੀਆਂ ਲਈ ਫਿਰਦੇ, ਚਲੋ ਉਹਨਾਂ ਕੋਲੇ ਜਾਇਦਾਦ ਹੈ, ਉਹ ਫੰਡ ਵੱਧ ਇਕੱਠਾ ਕਰ ਲੈਂਦੇ ਆ, ਹਜ਼ਾਰ ਹਜ਼ਾਰ ਰੁਪਇਆ ਕਿੱਲੇ ਦਾ ਲੈਂਦੇ ਆ ਉਹ। ਪਰ ਆਪਣੇ ਕੋਲ ਕਿੱਲੇ ਹੈ ਨਹੀਂ ਭੈਣੋ। ਆਪਾਂ ਤਾਂ ਤੁਹਾਡੇ ਤੋਂ 10 ਰੁਪਏ ਲੈ ਸਕਦੇ ਆ ਨਾ, ਸਾਨੂੰ ਪਤਾ ਕਿ ਮਜ਼ਦੂਰਾਂ ਕੋਲੋਂ ਨਹੀਂ ਮਿਲਣੇ 100 ਰੁਪਇਆ। ਸੋ ਇਸ ਕਰਕੇ ਜਥੇਬੰਦੀਆਂ ਨੂੰ ਤਕੜਾ ਕਰਕੇ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ, ਇਹਦੇ ਖਿਲਾਫ ਲੜੇ ਆਪਾਂ। ਚੰਦ ਭਾਨ 'ਚ ਵੀ ਆਪਣੀ ਜਿੱਤ ਹੋਈ ਆ, ਨਾਥੀ ਵਾਲੇ 'ਚ ਵੀ 80 25, ਇੱਥੇ ਤੇਰੇ ਦਾਨ ਸਿੰਘ ਵਾਲੇ 'ਚ ਵੀ 80% ਆਪਣੀ ਜਿੱਤ ਹੋਈ ਆ। ਥੋੜੀ ਰਹਿੰਦੀ ਆ, ਉਹਨੂੰ ਜਿੱਤਾਂਗੇ ਆਪਾਂ। ਇਹਦੇ 'ਚ ਵੀ ਅੱਧ ਪਚੱਧ ਆਪਣੀ ਜਿੱਤ ਹੋਈ ਆ। ਜਿਹੜੇ ਉਹ ਕੇਸ ਨਹੀਂ ਦਰਜ ਕਰਦੇ ਸੀ, ਉਹਨਾਂ ਨੇ ਚਾਰਾਂ ਤੇ ਕੇਸ ਦਰਜ ਕਰਦੇ ਆ, 452 ਧਾਰਾ ਲਾਈ ਆ, ਜਿਹੜੀ ਜ਼ਮਾਨਤ ਨਹੀਂ ਹੋਣੀ ਜਿਹੜੇ 'ਚ ਘਰੇ ਜਾ ਕੇ ਜਦੋਂ ਕਿਸੇ ਨੇ ਕੁੱਟਤਾ। ਤਾਂ ਜਿਹੜੀ ਅਸੀਂ ਮੰਗਦੇ ਆ SC ST act ਵੀ ਉਹ ਲਾਇਆ ਜਾਵੇ, ਕਿਉਂਕਿ ਜਨਰਲ ਬੰਦਾ ਇੱਕ ਉਹਨਾਂ ਦੇ ਜਿਹੜਾ ਆਪ ਆਗੂ ਦਾ ਆਗੂ ਹੈ, ਉੱਥੋਂ ਦਾ ਪ੍ਰਧਾਨ ਆ ਝਾੜੂ ਵਾਲਿਆਂ ਦਾ, ਉਹ ਨਾਲ ਗਿਆ ਕੁੱਟਮਾਰ ਕਰਨ, ਉਹਦੇ ਤੇ SC ST ਲਾਓ, ਜੇ ਉਹਦੇ ਤੇ ਲੱਗਦੀ ਉਹ ਸਾਰੀ ਉਮਰ ਬਾਹਰ ਨਹੀਂ ਆਉਣਾ। ਤੇ ਕਹਿ ਕੇ ਆਏ ਹੁਣ ਆਪਾਂ ਸਰਪੰਚ ਜਿਹਨੇ ਘਰੇ ਜਾ ਕੇ ਕੁੱਟਿਆ ਉਹਨੂੰ ਫੜੋ, ਉਹਦੇ ਤੇ ਕੇਸ ਬਣਾਓ, ਤੇ ਉਹ ਜਦੋਂ ਉਹਦੇ ਤੇ ਕੇਸ ਬਣ ਗਿਆ, ਫੜ ਲਈ ਤੇ ਨਾਲ ਦੀ ਨਾਲ ਉਹਦੀ ਜਿਹੜੀ ਸਰਪੰਚੀ ਖਤਮ ਹੋ ਜੂ, ਸਸਪੈਂਡ ਹੋ ਜੂ। ਇਸ ਕਰਕੇ ਨਹੀਂ ਇਹ ਉਹਨੂੰ ਉਹਦੇ ਤੇ ਕੇਸ ਪਾਉਣਾ ਚਾਹੁੰਦੇ। ਮੁੰਡਾ ਜਿਹੜਾ ਉਹਦਾ ਪੜ੍ਹਦਾ, ਉਹਦੇ ਤੇ ਕੇਸ ਦਰਜ ਹੋਊ ਤਾਂ ਫਿਰ ਉਹ ਕੱਲ ਨੂੰ ਜਦੋਂ ਕਿਤੇ ਜਾਣਾ ਉਹਨੇ ਬਾਹਰ ਅੰਦਰ ਵੈਰੀਫਿਕੇਸ਼ਨ 'ਚ ਉਹਦਾ ਨਾਂ ਨਹੀਂ ਆਉਣਾ ਵੀ ਇਹਨੇ ਲੜਾਈ ਕਰੀ ਹੈ ਪਿੰਡ 'ਚ, ਇਹਦੇ ਕੇਸ ਬਣਿਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜੁਰਮ ਤਾਂ ਹੀ ਰੁਕਣਗੇ ਜੇ ਆਪਾਂ ਇਹ ਕਾਰਵਾਈਆਂ ਕਰਵਾਵਾਂਗੇ ਤਾਂ। ਤੇ ਜੇ ਅਗਲੇ ਤੇ ਕਾਰਵਾਈ ਨਾ ਹੋਈ, ਥਾਣੇ ਆ ਕੇ ਮੁੜ ਗਿਆ, ਤਾਂ ਫੇਰ ਭਾਈ ਉਹ ਕੱਲ ਨੂੰ ਫੇਰ ਕਰੂਗਾ ਵੀ ਸਾਨੂੰ ਕਿਸੇ ਨੇ ਕੀ ਕਰਾਤਾ। ਇਹ ਵੀ ਕਹਿੰਦੇ ਆ ਵੀ ਸਾਨੂੰ ਕੀ ਕਰਾ ਦਿਓਗੇ ਤੁਸੀਂ, ਆ ਨਾਥੀਆਂ ਵਾਲੇ ਆਂਹਦੇ ਵੀ ਸਾਨੂੰ ਕੀ ਕਰਾ ਦਿਓਗੇ ਤੁਸੀਂ। ਆਹ ਵੀਡੀਓ ਵੀ ਦਿਖਾਈ ਹੈ, ਇੰਨੀਆਂ ਗੰਦੀਆਂ ਗਾਲਾਂ। ਉਹ ਡੀਐਸਪੀ ਕਹਿੰਦੇ ਮੈਨੂੰ ਸੁਣਾ, ਮੈਂ ਉਹ ਅੱਧੀ ਕੁ ਸੁਣੀ ਜਦੋਂ ਮੈਂ ਕਿਹਾ ਜੀ ਬੰਦ ਕਰ ਦਿਓ, ਬਹੁਤ ਭੈੜਾ ਲੱਗਦਾ, ਸਾਥੋਂ ਸੁਣੀਆਂ ਨਹੀਂ ਜਾਂਦੀਆਂ ਇੰਨੀਆਂ ਗੰਦੀਆਂ ਗਾਲਾਂ ਯਾਰ ਮਾਂ ਨੂੰ, ਭੈਣ ਨੂੰ। ਫਿਰ ਉਹਨਾਂ ਨੇ ਕਿਹਾ ਵੀ ਹੁਣੇ ਫੜ ਕੇ ਲਿਆ। ਚਲੋ ਫੜਦੇ ਆ ਨਹੀਂ ਫੜਦੇ ਉਹ ਅਗਲੀ ਗੱਲ ਹੈ। ਸੋ ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਭੈਣਾਂ ਨੂੰ ਕਿ ਆਪਾਂ ਆਪਦੇ ਪਿੰਡਾਂ 'ਚ ਜਥੇਬੰਦੀਆਂ ਮਜ਼ਬੂਤ ਕਰਕੇ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਆਪਣੇ ਵਾਸਤੇ ਬਹੁਤ ਮਾੜਾ ਆ ਰਿਹਾ। ਆਪਾਂ ਨੂੰ ਲੜਨਾ ਪੈਣਾ, ਲੜਨ ਵਾਸਤੇ ਇਕੱਠ ਚਾਹੀਦਾ। ਜੇ ਇਕੱਠ ਨਹੀਂ ਹੋਊਗਾ ਤਾਂ ਭਾਈ ਫਿਰ ਆਪਣੀ ਲੜਾਈ ਸਫਲ ਨਹੀਂ। ਨਰੇਗਾ ਦਾ ਕੰਮ ਲੈਣਾ ਤਾਂ ਉਹ ਵੀ ਆਪਾਂ ਨੂੰ ਜਥੇਬੰਦੀ ਚਾਹੀਦੀ ਹੈ। ਪਿੰਡਾਂ 'ਚ ਨਰੇਗਾ ਦਾ ਕੰਮ ਨਹੀਂ ਮਿਲਦਾ ਆਪਾਂ ਨੂੰ। ਸੋ ਇਸ